ਤੁਸੀਂ ਦੇਖ ਰਹੇ ਹੋ HOSHIARPUR NEWS ਤੇ ਮੈਂ ਹਾਂ ਦਿਲਬਾਗ ਸਿੰਘ ਗੁਰਾਇਆ। ਸੋ ਅੱਜ ਖੜੇ ਹਾਂ ਭੰਗਾਲਾ ਦੇ ਵਿੱਚ, ਜਿੱਥੇ ਬੀਤੀ ਸਤਾਰਾਂ ਮਾਰਚ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਆ, ਮੁਕੇਰੀਆਂ ਦੇ ਪਿੰਡ ਮਨਸੂਰਪੁਰ ਦੇ ਵਿੱਚ ਇੱਕ ਰਾਣਾ ਨਾਂ ਦਾ ਜਿਹੜਾ ਗੈਂਗਸਟਰ ਆ, ਜਿਹਦੇ ਕੋਲ ਇੱਕ ਨਜਾਇਜ਼ ਜਿਹੜਾ ਅਸਲਾ ਆ ਉਹ ਉਹ ਦੱਸਿਆ ਜਾ ਰਿਹਾ ਸੀ। ਤੋਂ ਪੁਲਿਸ ਵੱਲੋਂ ਜਦੋਂ ਰੇਡ ਕੀਤੀ ਗਈ ਆ ਤਾਂ ਉਸ ਨੌਜਵਾਨ ਵੱਲੋਂ, ਰਾਣਾ ਵੱਲੋਂ ਪੁਲਿਸ ਦੇ ਉੱਤੇ ਹੀ ਤਾਂਬੜ ਤੋੜ ਜਿਹੜੀਆਂ ਗੋਲੀਆਂ ਵਰ੍ਹਾ ਦਿੱਤੀਆਂ ਜਾਂਦੀਆਂ, ਜਿਸ ਦੇ ਚੱਲਦਿਆਂ ਇੱਕ ਅੰਮ੍ਰਿਤਪਾਲ ਨਾਂ ਦੇ ਕਾਂਸਟੇਬਲ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਜਾਂਦੀ ਆ ਤੇ ਜਿਹੜਾ ਰਾਣਾ ਆ ਉੱਥੋਂ ਮੌਕੇ ਤੇ ਫਰਾਰ ਹੋ ਜਾਂਦਾ ਆ। ਸੋ ਪੁਲਿਸ ਨੂੰ ਇੱਕ ਬੜੀ ਵੱਡੀ ਜਿਹੜੀ ਕਾਮਯਾਬੀ ਆ ਉਹ ਹੱਥ ਲੱਗਦੀ ਆ। ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਉਹ ਰਾਣਾ ਨੂੰ ਜਿਹੜਾ ਆ ਉਹ ਖੰਗਾਲ ਕੇ ਤਾਂ ਉਹ ਇਸ ਜਗ੍ਹਾ ਤੇ ਉਸ ਦਾ ਜਿਹੜਾ ਆ ENCOUNTER ਕੀਤਾ ਜਾਂਦਾ। ਸੋ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਇਹ ਵੀ ਦੱਸਿਆ ਜਾ ਰਿਹਾ ਕਿ ਸਭ ਤੋਂ ਪਹਿਲਾਂ ਜਦੋਂ ਰਾਣੇ ਦਾ ਪਤਾ ਲੱਗਦਾ ਤਾਂ ਉਹ ਇਸ ਜਗ੍ਹਾ ਦੇ ਉੱਤੇ ਆ ਕੇ ਬੈਠਦਾ ਆ ਤੇ ਜਦੋਂ ਪੁਲਿਸ ਪਾਰਟੀ ਦੀ ਟੀਮ ਮੌਕੇ ਤੇ ਇੱਥੋਂ ਪਹੁੰਚਦੀ ਆ ਤਾਂ ਉਸ ਵੱਲੋਂ ਗੋਲੀਆਂ ਦੀ ਜਿਹੜੀ ਉਸ ਉਸ ਵੱਲੋਂ ਜਿਹੜੀਆਂ ਗੋਲੀਆਂ ਆ ਪੁਲਿਸ ਦੇ ਉੱਤੇ ਵੀ ਬਰਸਾ ਦਿੱਤੀਆਂ ਜਾਂਦੀਆਂ। ਤਾਂ ਉਸ ਸਮੇਂ ਪੁਲਿਸ ਵੱਲੋਂ ਵੀ ਜਿਹੜੀ ਜਵਾਬੀ ਕਾਰਵਾਈ ਕਰਦਿਆਂ ਰਾਣਾ ਨੂੰ ਜਿਹੜਾ ਆ ਉਹ ਇਸ ਜਗ੍ਹਾ ਦੇ ਉੱਤੇ ਜਿਹੜਾ ਆ ਉਹ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਆ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਤੁਹਾਨੂੰ ਇਸ ਸਾਈਡ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਜਿੱਥੇ ਉਹਦੇ ਵੱਲੋਂ ਇੱਕ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਜਦੋਂ ਉਹ ਨਾਲ ਦੇ ਖੇਤਾਂ ਦੇ ਵਿੱਚ ਕਣਕ ਦੇ ਵਿੱਚ ਚਲਿਆ ਜਾਂਦਾ ਤਾਂ ਪੁਲਿਸ ਵੱਲੋਂ ਜਿਹੜੀਆਂ ਗੋਲੀਆਂ ਵਰ੍ਹਾਈਆਂ ਜਾਂਦੀਆਂ ਨੇ ਤੇ ਉਹਦਾ ਇਸ ਜਗ੍ਹਾ ਦੇ ਉੱਤੇ ਜਿਹੜਾ ENCOUNTER ਕਰ ਦਿੱਤਾ ਜਾਂਦਾ ਆ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ HOSHIARPUR NEWS ਦੇ ਮਾਧਿਅਮ ਰਾਹੀਂ। ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਜਗ੍ਹਾ ਦੇ ਉੱਤੇ ਗੈਂਗਸਟਰ ਸੁਖਵਿੰਦਰ ਸਿੰਘ ਰਾਣਾ ਦਾ ਜਿਹੜਾ ENCOUNTER ਆ ਉਹ ਕੀਤਾ ਜਾਂਦਾ ਆ। ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਉਹ ਹੱਥ ਲੱਗਦੀ, ਪੁਲਿਸ ਦੇ ਇੱਕ ਵੱਡੀ ਸਫਲਤਾ ਜਿਹੜੀ ਆ ਉਹ ਹੱਥ ਲੱਗੀ ਆ। ਇਸ ਜਗ੍ਹਾ ਦੇ ਉੱਤੇ ਉਹ ਉਸ ਗੈਂਗਸਟਰ ਦਾ ਜਿਹੜਾ ਆ ਉਹ ENCOUNTER ਕੀਤਾ ਜਾਂਦਾ ਆ। ਸੋ ਦੱਸਿਆ ਜਾ ਰਿਹਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਪੁਲਿਸ ਵੱਲੋਂ ਉਸ ਦਾ ਪਤਾ ਲਗਾ ਕੇ ਤਾਂ ਭੰਗਾਲਾ ਦੇ ਨੇੜੇ, ਮੁਕੇਰੀਆਂ ਦੇ ਕਸਬਾ ਭੰਗਾਲਾ ਦੇ ਨੇੜੇ ਉਸ ਦਾ ENCOUNTER ਕੀਤਾ ਜਾਂਦਾ। ਪੁਲਿਸ ਨੂੰ ਵੀ ਇੱਕ ਜਿਹੜੀ ਵੱਡੀ ਸਫਲਤਾ ਜਿਹੜੀ ਹੱਥ ਲੱਗੀ ਆ। ਸੋ ਕਿਤੇ ਨਾ ਕਿਤੇ ਜੇ ਦੇਖਿਆ ਜਾਏ ਤਾਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਵੀ ਜਿਹੜਾ ਇੱਕ ਇਨਸਾਫ ਮਿਲਿਆ ਆ। ਸੋ ਉਸ ਨੂੰ ਵੀ, ਪਰਿਵਾਰ ਨੂੰ ਵੀ ਦੇਖਿਆ ਜਾਏ ਤਾਂ ਸੁੱਖ ਦਾ ਸਾਹ ਆਇਆ ਆ। ਕੈਮਰਾਮੈਨ ਮੁਕੇਰੀਆਂ ਤੋਂ ਰਵਿੰਦਰ ਸਿੰਘ ਖਾਲਸਾ ਦੇ ਨਾਲ ਦਿਲਬਾਗ ਸਿੰਘ ਗੁਰਾਇਆ।